ਤੁਸੀਂ ਦੇਖ ਰਹੇ ਹੋ ਗੇਂਦ ਹੈ। ਤੁਸੀਂ ਇਹਨੂੰ ਘਰੇ ਬਹੁਤ ਵਾਰੀ ਗੇਂਦ ਨਾਲ ਖੇਡਦੇ ਵੀ ਹੋ, ਕ੍ਰਿਕਟ ਵੀ ਖੇਡਦੇ ਹੋ ਅਤੇ ਦੀਵਾਰ 'ਤੇ ਵੀ ਮਾਰਦੇ ਹੋ। ਆਪਾਂ ਇਹਨੂੰ ਪਹਿਲਾਂ ਦੀਵਾਰ 'ਤੇ ਮਾਰਦੇ ਹਾਂ ਤੇ ਉਹਨੂੰ ਉਸ ਤੋਂ ਬਾਅਦ ਪ੍ਰਕਾਸ਼ ਦੇ ਪਰਾਵਰਤਨ ਦੇ ਨਿਯਮ ਨਾਲ ਜੋੜਾਂਗੇ। ਤੁਸੀਂ ਦੇਖਿਆ, ਮੈਂ ਕਹਿੰਦੇ ਗੇਂਦ ਨੂੰ ਦੀਵਾਰ 'ਤੇ ਮਾਰਿਆ, ਉਹ ਬਾਊਂਸ ਹੋ ਕੇ ਟਕਰਾ ਕੇ ਦੁਬਾਰਾ ਮੇਰੇ ਕੋਲੇ ਆ ਗਈ। ਆਂਦੀ ਪਈ ਹੈ? ਦੇਖਿਆ ਸੀ ਕਿ ਜਦੋਂ ਆਪਾਂ ਗੇਂਦ ਨੂੰ ਇੱਕ ਦੀਵਾਰ 'ਤੇ ਮਾਰਦੇ ਹਾਂ ਤਾਂ ਉਹ ਬਾਊਂਸ ਹੋ ਕੇ ਆਪਣੇ ਕੋਲੇ ਵਾਪਿਸ ਆ ਜਾਂਦੀ ਹੈ। ਉਸੇ ਤਰ੍ਹਾਂ ਜਦੋਂ ਆਪਣੇ ਕੋਲੇ ਪ੍ਰਕਾਸ਼ ਇੱਕ ਸਮਤਲ ਸਤਹ 'ਤੇ ਟਕਰਾਉਂਦਾ ਹੈ ਤਾਂ ਆਪਣੇ ਕੋਲੇ ਉਹ ਉਸ ਸਤਹ ਤੋਂ ਟਕਰਾ ਕੇ ਦੂਸਰੀ ਦਿਸ਼ਾ ਦੇ ਵਿੱਚ ਚਲਾ ਜਾਂਦਾ ਹੈ, ਜਿਵੇਂ ਕਿ ਤੁਸੀਂ ਇੱਥੇ ਦੇਖ ਸਕਦੇ ਹੋ। ਆਹ ਦੇਖੋ, ਜਿਵੇਂ ਕਿ ਤੁਸੀਂ ਇਹਦੇ ਵਿੱਚ ਦੇਖ ਰਹੇ ਹੋ, ਆਪਣੇ ਕੋਲੇ ਜਿਹੜੀ ਲੇਜ਼ਰ ਲਾਈਟ ਹੈ, ਇੱਕ ਪਾਸੇ ਆਪਾਤੀ ਕਿਰਨ, ਦੂਸਰੇ ਪਾਸੇ ਪਰਾਵਰਤਿਤ ਕਿਰਨ। ਜਿਸ ਬਿੰਦੂ ਤੇ ਆਪਣੇ ਕੋਲੇ ਦੋਵੇਂ ਰੇਖਾ ਮਿਲਦੀਆਂ ਪਈਆਂ ਨੇ, ਉਸ ਨੂੰ ਅਭਿਲੰਬ ਕਹਿੰਦੇ ਨੇ। ਤੇ ਇੱਧਰਲੀ ਸਾਈਡ ਤੇ ਆਪਣੇ ਕੋਲੇ ਆਪਤਨ ਕੋਣ ਤੇ ਪਰਲੀ ਸਾਈਡ ਤੇ ਆਪਣੇ ਕੋਲੇ ਪਰਾਵਰਤਨ ਕੋਣ ਹੁੰਦਾ ਹੈ। ਜਿਵੇਂ ਜਿਵੇਂ ਆਪਾਂ ਇਸ ਦਾ ਕੋਣ ਬਦਲਾਂਗੇ, ਤੁਸੀਂ ਦੇਖੋਗੇ ਕਿ ਆਪਣੇ ਕੋਲੇ ਪਰਲੇ ਪਾਸੇ ਵੀ ਜਿਹੜਾ ਕੋਣ ਹੈਗਾ, ਬਦਲਦਾ ਪਿਆ। ਆਓ ਅਸੀਂ ਇਸ ਪ੍ਰਕਾਸ਼ ਦੇ ਪਰਾਵਰਤਨ ਦੇ ਕਿਰਿਆ ਵਾਲੇ ਭਾਗ ਨੂੰ ਐਨੀਮੇਸ਼ਨ ਦੇ ਦੁਆਰਾ ਵੀ ਸਮਝਣ ਦੀ ਕੋਸ਼ਿਸ਼ ਕਰੀਏ। ਹੁਣੇ ਅਸੀਂ ਐਕਸਪੈਰੀਮੈਂਟ ਦੇ ਵਿੱਚ ਦੇਖਿਆ ਕਿ ਪ੍ਰਕਾਸ਼ ਇੱਕ ਇਲੈਕਟ੍ਰੋਮੈਗਨੈਟਿਕ ਕਿਰਨ ਹੈ, ਜੋ ਕਿ ਇੱਕ ਸਿੱਧੀ ਰੇਖਾ ਦੇ ਵਿੱਚ ਚੱਲਦੀ ਹੈ। ਜਦੋਂ ਪ੍ਰਕਾਸ਼ ਕਿਸੇ ਸਤਹ 'ਤੇ ਟਕਰਾਉਂਦਾ ਹੈ ਤਾਂ ਟਕਰਾਉਣ ਉਪਰੰਤ ਵਾਪਸ ਉਸੇ ਮਾਧਿਅਮ ਵਿੱਚ ਚਲੀ ਜਾਂਦੀ ਹੈ, ਤਾਂ ਅਸੀਂ ਕਹਿ ਸਕਦੇ ਹਾਂ ਕਿ ਪ੍ਰਕਾਸ਼ ਦਾ ਪਰਾਵਰਤਨ ਹੋਇਆ। ਪ੍ਰਕਾਸ਼ ਦੇ ਪਰਾਵਰਤਨ ਕਾਰਨ ਹੀ ਅਸੀਂ ਸਮਤਲ ਦਰਪਣ ਵਿੱਚ ਆਪਣੇ ਪ੍ਰਤੀਬਿੰਬ ਨੂੰ ਦੇਖ ਸਕਦੇ ਹਾਂ। ਪ੍ਰਕਾਸ਼ ਦਾ ਪਰਿਵਰਤਨ, ਜਿਵੇਂ ਕਿ ਤੁਸੀਂ ਇਸ ਦੇ ਸਾਹਮਣੇ ਐਨੀਮੇਸ਼ਨ ਦੇਖ ਰਹੇ ਹੋ, ਜਿਸ ਦੇ ਵਿੱਚ ਤੁਹਾਨੂੰ ਦੀਵਾਰ ਤੇ ਇੱਕ ਕਿਰਨ ਟਕਰਾ ਕੇ ਉਸੇ ਮਾਧਿਅਮ ਦੇ ਵਿੱਚ ਵਾਪਿਸ ਜਾਂਦੀ ਦਿਖਾਈ ਦੇ ਰਹੀ ਹੈ। ਪ੍ਰਕਾਸ਼ ਦੇ ਪਰਾਵਰਤਨ ਦੇ ਨਿਯਮ ਕੀ ਹਨ? ਆਪਤਨ ਕੋਣ ਅਤੇ ਪਰਾਵਰਤਨ ਕੋਣ ਦੇ ਬਰਾਬਰ ਹੁੰਦਾ ਹੈ। ਆਪਤਿਤ ਕਿਰਨ ਦਰਪਣ ਦੇ ਆਪਤਨ ਬਿੰਦੂ ਉੱਤੇ ਅਤੇ ਪਰਾਵਰਤਿਤ ਕਿਰਨ ਸਾਰੇ ਇੱਕੋ ਹੀ ਤਲ ਵਿੱਚ ਮੌਜੂਦ ਹੁੰਦੇ ਹਨ। ਪਰਾਵਰਤਨ ਦੇ ਇਹ ਨਿਯਮ ਗੋਲਾਕਾਰ ਪਰਾਵਰਤਕ ਸਤਹ ਦੇ ਨਾਲ ਪ੍ਰਕਾਸ਼ ਦੀਆਂ ਸਾਰੀਆਂ ਪਰਾਵਰਤਕ ਸਤਹਾਂ ਉੱਤੇ ਲਾਗੂ ਹੁੰਦੇ ਹਨ।